ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੋਹਾਖੇੜਾ, ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਸਮਰਾ ਡੇਅਰੀ ਫਾਰਮ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਪ੍ਰਦੀਪ ਦੇ ਕੋਲੋਂ ਇਹ ਵੀਡੀਓ ਜਿਹੜੀ ਅੱਜ ਤੁਹਾਨੂੰ ਫੇਰ ਦਿਖਾ ਰਹੇ ਆ। ਹਰ ਵਾਰ ਦੀ ਤਰ੍ਹਾਂ ਦੋਸਤੋ ਬਹੁਤ ਸਾਰੀਆਂ ਮੱਝਾਂ ਤੇ ਨਾਲ ਉਸੇ ਤਰ੍ਹਾਂ ਭਰਿਆ ਹੋਇਆ ਫਾਰਮ ਗਾਵਾਂ ਦਾ ਅੱਜ ਦੀ ਵੀਡੀਓ 'ਚ ਦਿਖਾਉਂਗਾ। ਸੋ ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਆਓ ਮਿਲੀਏ, ਪਹਿਲਾਂ ਮੱਝਾਂ ਵਾਲੇ ਪਾਸਿਓਂ ਸ਼ੁਰੂਆਤ ਕਰਦੇ ਹਾਂ। ਹਾਲਾਂਕਿ ਤੁਸੀਂ ਦੇਖੋਗੇ ਬਹੁਤ ਸਾਰੇ ਵੀਰ ਇੱਥੇ ਤੁਹਾਨੂੰ ਮਿਲਣਗੇ ਜਿਹੜੇ ਇੱਥੇ ਪਹੁੰਚੇ ਹੋਏ ਆ ਸੌਦੇ ਕਰਨ ਵਾਸਤੇ, ਕਿਉਂਕਿ ਰੂਟੀਨ 'ਚ ਪਸ਼ੂ ਹੁੰਦੇ ਆ ਤੇ ਗਾਹਕ ਵੀ ਉਸੇ ਤਰ੍ਹਾਂ ਬਾਈ ਕੋਲ ਪਹੁੰਚਦਾ ਰਹਿੰਦਾ। ਸੋ ਆਓ ਮਿਲਦੇ ਹਾਂ ਆਪਾਂ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਵੈਸੇ ਤਾਂ ਪਸ਼ੂ ਕਾਫੀ ਦਿਖਾਉਣੇ ਆ, ਪਰ ਪਹਿਲਾਂ ਜਿਵੇਂ ਬਾਈ ਹੋਰੀ ਬੈਠੇ ਆ ਸਾਰੇ, ਬਹੁਤੇ ਵੀਰ ਜਿਹੜੇ ਪਸ਼ੂ ਖਰੀਦਣ ਵਾਸਤੇ ਹੀ ਪਹੁੰਚੇ ਹੋਏ ਆ।
ਇਹ ਪੁਰਾਣੇ ਗਾਹਕ ਹੀ ਨੇ ਆਪਣੇ ਬਾਈ। ਮੰਨ ਲਾ ਵੀ ਪਹਿਲਾਂ ਪਸ਼ੂ ਪਸ਼ੂ ਲਿਜਾਂਦੇ ਹੀ ਰਹਿੰਦੇ ਨੇ ਬਾਈ।
ਅੱਛਾ, ਪੁਰਾਣੇ ਗਾਹਕ ਹੀ।
ਇਹਨਾਂ ਦਾ ਮੱਝਾਂ ਦਾ ਕੰਮ ਆ, ਕਾਫੀ ਮੱਝਾਂ ਨੇ ਬਾਈ ਗੋਪੀ ਕੋਲੇ।
ਠੀਕ ਠੀਕ ਹੈ।
ਹਾਂ,
ਅੱਛਾ, ਪਰਲੇ ਪਾਸੇ ਹੋਰ ਵੀਰ ਉਧਰ ਸੌਦੇ ਹੋਏ ਤਿੰਨ।
ਉਹ ਤਰਨ ਤਾਰਨ ਤੋਂ ਆਏ ਨੇ, ਨਵਾਂ ਫਾਰਮ ਬਣਾਇਆ ਬਾਈਆਂ ਨੇ, ਬੈੜਾਂ ਲਈਆਂ ਨੇ ਹੁਣ ਤਿੰਨ ਉਹਨਾਂ ਨੇ, ਸ਼ੁਰੂਆਤ ਹੀ ਕਰੀ ਆ ਫਾਰਮ ਦੀ।
ਠੀਕ ਹੈ, ਓਕੇ।
ਹਾਂ, ਉਹਨਾਂ ਨਾਲ ਵੀ ਕਰਾ ਦਾਂਗੇ ਗੱਲ।
ਅੱਛਾ, ਅੱਜ ਆਪਾਂ ਮੱਝਾਂ ਵੀ ਦਿਖਾ ਦਿਆਂਗੇ ਪ੍ਰਦੀਪ।
ਮੱਝਾਂ ਬਾਈ ਹੈਗੀਆਂ ਨੇ ਆਪਣੇ ਕੋਲੇ ਅੱਜ ਮੰਨ ਕੇ ਸੱਤ ਅੱਠ ਕੁ ਨੇ।
ਠੀਕ ਹੈ, ਪਹਿਲੇ ਨੰਬਰ ਤੇ ਝੋਟੀ ਜਿਹੜੀ ਖੜੀ ਬਾਈ।
ਇਹ ਬਾਈ ਹੁਣੀ ਬੱਚਾ ਲਾਇਆ ਆ ਬਾਈ ਹੁਰੀ ਨੇ, ਦੇਖੀਆਂ ਸੀਗੀਆਂ ਬੱਚੇ ਲਾ ਕੇ।
ਹੂੰ,
ਤੇ ਪਹਿਲਾ ਸੂਆ ਜਗਜੀਤ ਬਾਈ ਇਹਦਾ।
ਪਹਿਲਾ ਸੂਆ।
ਹਾਂ, ਹੁਣ ਮੌਕੇ ਤੇ ਮੰਨ ਕੇ ਹਲੇ ਇਹਦੇ ਥੱਲੇ ਦਸ ਕੁ ਕਿਲੋ ਬੋਲੀ ਹੈ ਜਿਹੜੀ ਚੋਣ ਦੀ, ਐਵੇਂ ਕਹਿ ਦਈਏ ਵੀ ਚੌਦਾਂ ਪੰਦਰਾਂ ਜਾਂ ਕਿੰਨਾ, ਪਰ ਦੁੱਧ ਦੇ ਦੂਗੀ ਸੋਲਾਂ ਕਿਲੋ ਝੋਟੀ।
ਠੀਕ ਹੈ। ਹੂੰ, ਕਿੰਨਾ ਕਿੰਨੇ ਕੁ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਬਾਈ ਅੱਜ ਨੂੰ ਅੱਠਵਾਂ ਦਿਨ।
ਅੱਠਵਾਂ ਦਿਨ।
ਹਾਂ,
ਠੀਕ ਹੈ। ਸੋ ਦੋਸਤੋ ਬਹੁਤ ਵੱਡੇ ਢਾਂਚੇ ਦੀ ਝੋਟੀ ਹੈ।
ਫੁੱਲ ਸਾਈਜ਼ ਆ ਬਾਈ।
ਸਹੀ ਹੈ ਬਾਈ। ਸੋ ਤੋਰ ਦਿਆਂਗੇ, ਜਗ੍ਹਾ ਹੈ, ਖੋਲ ਦੋ।
ਤੋਰ ਦਿੰਦੇ ਆ ਬਾਈ, ਰਿੰਕੂ ਕੱਢੀ ਬਾਹਰ ਓਏ,
ਸੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬੂਰੀ ਵੀ ਨਾਲ ਖੋਲ ਹੀ ਲਈ ਭਾਵੇਂ, ਬੂਰੀ ਦੀ ਵੀ ਡਿਟੇਲ ਬਾਈ ਪ੍ਰਦੀਪ ਜਦੋਂ ਤੁਰਦੀ ਉਦੋਂ ਦੱਸ ਦਿਓ ਜੀ।
ਇਹ ਵੀ ਕੱਢ ਬਾਹਰ ਬੁਰੀ
ਸੋ ਦੋਸਤੋ ਪਹਿਲਣ ਝੋਟੀ ਦੇਖ ਲਓ, ਸੂਈ ਤਾਂ ਥੋੜਾ ਪੱਕ ਕੇ ਆ, ਚੜ ਕੇ ਆ, ਪਰ ਬਹੁਤ ਵੱਡੇ ਢਾਂਚੇ ਦੀ।
ਵੱਡੀ ਵਾਲੀ ਆ ਬਾਈ ਜਗਜੀਤ, ਐਡਾ ਜਾਨਵਰ ਨਹੀਂ ਹੁੰਦਾ।
ਹੂੰ,
ਉਹ ਕੱਚੇ ਚ ਲੈ ਜਾ,
ਇਹਦੇ ਮਗਰ ਹੀ ਇੱਕ ਬੂਰੀ ਮੱਝ ਵੀ ਆ ਰਹੀ ਹੈ, ਤੁਹਾਨੂੰ ਉਹ ਵੀ ਦਿਖਾਉਣੀ ਆ। ਇਹ ਬੱਚੇ ਲਾ ਲਏ ਸੀ ਕਿਉਂਕਿ ਹਾਂ ਪਾਸ ਕਰ ਰਹੇ ਸੀ ਭਰਾ, ਬੱਚੇ ਲਾ ਕੇ ਦੇਖ ਰਹੇ ਸੀਗੇ, ਪਸ਼ੂ ਦੀ ਜੱਜਮੈਂਟ ਕਰਨਾ ਜ਼ਰੂਰੀ ਹੈ।
ਐਡੀ ਝੋਟੀ ਦਾ ਬਾਈ ਕੋਈ ਮੁੱਲ ਨਹੀਂ। ਤੇ ਬਾਈ ਵੈਸੇ ਬੱਚੇ ਸਾਰੀਆਂ ਦੀ ਲਵਾਤੇ ਬਾਈ ਨੂੰ, ਉਹਨੇ ਦੋ ਮਹੀਆਂ ਲੈਣੀਆਂ ਮੁੰਡੇ ਨੇ, ਉਹਦੇ ਨਾਲ ਵੀ ਕਰਾਉਣੇ ਗੱਲ।
ਠੀਕ ਹੈ, ਓਕੇ, ਠੀਕ ਹੈ।
ਨੇੜਿਓਂ
ਸੋ ਇਹ ਪਹਿਲਣ ਝੋਟੀ ਹੈ ਦੋਸਤੋ, ਲਿਆ ਬਾਈ।
ਬਾਹਲੀ ਵੱਡੀ ਝੋਟੀ ਹੈ ਜਗਜੀਤ ਬਾਈ। ਆਮ ਤੌਰ ਤੇ ਇਦਾਂ ਦੀ ਝੋਟੀ ਦਾ ਅਗਲਾ ਮੁੱਲ ਰੱਖ ਦਿੰਦਾ ਵੀ ਚਾਰ ਲੱਖ ਪੰਜ ਲੱਖ, ਪਰ ਵੀ ਅਸਲ ਜਾਨਵਰ ਆ ਜਿਹਨੂੰ ਕਹਿ ਦਿੰਦੇ ਨੇ।
ਹੂੰ,
ਲੈ ਜੱਜਮੈਂਟ ਕਰਕੇ ਦੇਖ ਲੈ ਇੱਥੇ, ਬਹੁਤ ਵੱਡੀ ਝੋਟੀ।
ਸਹੀ ਹੈ। ਕੀ ਕੀ ਰੇਟ ਰਹਿਣਾ ਪ੍ਰਦੀਪ ਇਹਦਾ?
ਰੇਟ ਬਾਈ ਜਗਜੀਤ ਦੋ ਲੱਖ ਤੇ ਵੀਹ ਹਜ਼ਾਰ ਦੀ ਝੋਟੀ ਦੇਵਾਂ, ਜਿਹੜੇ ਵੀ ਸੱਜਣ ਨੇ ਲੈਣੀ ਆ ਮਾੜੇ ਕੇਰਾਂ ਕੋਲੇ ਆ ਕੇ ਤੇ ਦਰਸ਼ਨ ਪਾ ਲੇ ਵੀ ਫੇਰ ਗੱਲ ਜੱਜਮੈਂਟ। ਇੱਧਰ ਇੱਕ ਮਿੰਟ ਰੋਕੀ ਰਿੰਕੂ, ਤੇ ਤੈਨੂੰ ਹਾਈਟ ਦਾ ਅੰਦਾਜ਼ਾ ਵੀ ਕਰਾ ਦਿੰਦੇ ਵੀ ਆਪਾਂ ਬਾਈ ਪਹਿਲੀ ਵਾਰ ਝੋਟੀ ਲਈ ਐ ਡੀ ਐਮ, ਆਪਾਂ ਕਹਦੇ ਆਪਾਂ ਨੇ ਨਹੀਂ ਕਦੇ ਲਈ।
ਹੂੰ, ਸਹੀ ਹੈ। ਸੋ ਬਹੁਤ ਵੱਡੀ ਝੋਟੀ ਹੈ।
ਪਹਿਲਾ ਸੂਆ ਝੋਟੀ।
ਪ੍ਰਦੀਪ, ਇਹਦੇ ਨਾਲ ਹੀ ਇੱਕ ਬੂਰੀ ਮੱਝ ਬਾਈ ਨੇ ਬਾਹਰ ਕੱਢ।
ਬੂਰੀ ਬਾਈ ਮੈਂ ਦੁੱਧ ਦਊਗੀ ਵੀਹ ਕਿਲੋ ਨੈਟ ਜਮਾ।
ਠੀਕ ਹੈ।
ਹੁਣ ਮੰਨ ਕੇ ਚੱਲ ਵੀ ਸੱਤ ਲੈ ਜਾ ਬਾਈ ਇਹਨੂੰ ਅੰਦਰ, ਛੇ ਸੱਤ ਕਿਲੋ ਟਾਈਮ ਦਾ ਉਹਦੇ ਰੈਡੀ ਆ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਅੱਜ ਸੂਈ ਨੂੰ?
ਤੇ ਇਹਨੂੰ ਬਾਈ ਅੱਜ ਚੌਥਾ ਦਿਨ ਹੀ ਆ ਸੂਈ ਨੂੰ। ਬਹੁਤ ਉਹਦੇ ਵੀਹ ਕਿਲੋ ਦੁੱਧ ਨਾਰਮਲ ਮੈਂ ਇਹ ਦੁੱਧ ਦੇਊਗੀ ਜਿਹੜਾ ਜੈਨੂਅਨ।
ਚੌਥਾ ਦਿਨ। ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਐ ਮੰਨ ਲਾ ਵੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਝੋਟੀ ਦੇਵਾਂਗੇ, ਮੁੱਲ ਨਹੀਂ ਕਰਦੇ ਹੈਗੇ ਕਿਸੇ ਵੀ।
ਠੀਕ ਹੈ। ਬੱਚਾ ਤੇ ਇਹਦੇ ਨਾਲ ਬਲੈਕ ਹੀ ਹੈ ਨਾ, ਕਾਲੇ ਰੰਗ ਦਾ ਹੀ ਹੈ।
ਹਾਂ ਹਾਂ ਬਾਈ।
ਠੀਕ ਹੈ। ਸੋ ਦੋਸਤੋ, ਤਾਜੀ ਸੂਈ ਵੀ ਝੋਟੀ, ਉਹਦੇ ਕਰਕੇ ਬੱਚੇ ਦੀ ਖਿੱਚ ਕਰਦੀ ਹੈ। ਹਵਾਨਾ ਦੇਖ ਲਓ ਕਰਮ ਵਾਲੀ ਦਾ।
ਬਾਈ ਇੱਕ ਹੋਰ ਗੱਲ ਹੁੰਦੀ ਆ ਟਾਈਮ ਦੀ, ਮੰਨ ਲਓ ਵੀ ਹਲੇ ਡੰਗ ਦੀ ਵੀਡੀਓ ਹੀ ਆ ਇਹ।
ਸਹੀ।
ਆਪਾਂ ਨੂੰ ਇਹ ਹੁੰਦਾ ਵੀ ਕਈ ਵਾਰ ਬੰਦਾ ਵੀਡੀਓ ਬਣਾਉਣ ਦੇ ਲਈ ਦੁੱਧ ਦੱਧ ਰੋਕਿਆ ਹੁੰਦਾ ਹਨਾ, ਉਹ ਚੀਜ਼ ਨਹੀਂ।
ਹੂੰ ਹੂੰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਬਾਈ ਦੱਸ ਦਿਓ ਪਹਿਲਾਂ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਅੱਜ ਪ੍ਰਦੀਪ ਬਾਈ ਕੋਲੋਂ ਕਿੰਨੀਆਂ ਮੱਝਾਂ ਖਰੀਦ ਲਈਆਂ ਹੁਣ?
ਦੋ ਵੀਰੇ।
ਦੋਵਾਂ ਦਾ ਸੌਦਾ ਹੋ ਗਿਆ ਪ੍ਰਦੀਪ ਬਾਈ ਫਿਰ?
ਹਾਂ ਹੋ ਗਿਆ ਬਾਈ।
ਠੀਕ ਹੈ। ਚਾਹੇ ਵੈਸੇ ਬਾਈ ਕੋਲ ਕਿੰਨੇ ਕੁ ਪਸ਼ੂ ਆ, ਕਿਹੜੇ ਏਰੀਏ ਤੋਂ ਬਾਈ ਆਪਾਂ?
ਵੀਰੇ ਆਪਣਾ ਪਟਿਆਲਾ ਏਰੀਆ, ਬੋੜਪੁਰ ਜੰਧੇੜੀਆਂ ਪਿੰਡ ਹੈ।
ਠੀਕ ਹੈ।
ਮੇਰੇ ਕੋਲ ਤੀਹ ਪੈਂਤੀ ਪਸ਼ੂ ਨੇ ਵੀਰੇ।
ਤੀਹ ਪੈਂਤੀ ਪਸ਼ੂ ਹੈ।
ਹਾਂਜੀ ਸਾਰੇ।
ਪ੍ਰਦੀਪ ਕੋਲੋਂ ਕਿੰਨਵੀਂ ਮੱਝ ਵੈਸੇ ਲੈ ਕੇ ਚੱਲੇ ਹੋ? ਦੋ ਅੱਜ ਹੈ, ਤੂੰ ਪਹਿਲਾਂ ਵੀ ਖਰੀਦੀ ਹੈ?
ਪ੍ਰਦੀਪ ਕੋਲੋਂ ਮੈਨੂੰ ਲੱਗਦਾ ਇਹ ਚੌਥੀ ਪੰਜਵੀਂ ਮੱਝ ਜਾ ਰਹੀ ਹੈ ਜੀ।
ਚੌਥੀ ਪੰਜਵੀਂ।
ਹਾਂਜੀ।
ਠੀਕ ਹੈ। ਅੱਜ ਦੋ ਮੱਝਾਂ ਆਪਾਂ ਖਰੀਦ ਲਈਆਂ।
ਵਧੀਆ ਹੀ ਮੱਝ ਲੈਂਦੇ ਨੇ ਬਾਈ ਇਹ, ਪੰਦਰਾਂ ਕਿਲੋ ਤੋਂ ਉੱਪਰ ਵੀਹ ਕਿਲੋ ਵਾਲੀ ਮਹੀਂ ਲੈਂਦੇ ਨੇ।
ਠੀਕ ਹੈ। ਠੀਕ ਹੈ।
ਹੂੰ
ਸੋ ਦੋਸਤੋ, ਦੋ ਮੱਝਾਂ ਇਹ ਦੋਨੇ ਹੋ ਗਈਆਂ।
ਇੱਕ ਇਹ ਲਈ ਨੇ, ਇੱਕ ਅੱਗੇ ਵਾਲੀ ਹੈ ਝੋਟੀ।
ਓਕੇ, ਠੀਕ ਹੈ।
ਹਾਂ
ਸੋ ਦੋਸਤੋ, ਦੋ ਮੱਝਾਂ ਦੇ ਸੌਦੇ ਹੋ ਗਏ ਆ। ਇਹ ਵੀਰ ਨੇ ਖਰੀਦੀਆਂ, ਗੁਰਪ੍ਰੀਤ ਬਾਈ ਦਾ ਨਾਮ ਆ ਤੇ ਪਟਿਆਲੇ ਏਰੀਏ ਤੋਂ ਵੀਰ ਆਇਆ। ਇੱਕ ਝੋਟੀ ਹੋਰ ਤੁਹਾਨੂੰ ਦਿਖਾ ਦਿੰਦੇ ਆ।
ਇਹ ਪਹਿਲਾ ਸੂਆ ਜਗਜੀਤ ਬਾਈ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਆ ਬਾਈ, ਬੌਲੇ ਚੋਂ ਖਾਲੀ ਆ, ਮੰਨ ਕੇ ਚੱਲ ਪਾ ਦੋ ਦੋ ਤਿੰਨ ਕਿਲੋ ਬੋਲਾ ਛੱਡਿਆ ਹੋਇਆ ਹੈਗਾ।
ਹੂੰ ਠੀਕ ਹੈ।
ਤੇ ਇਹ ਝੋਟੀ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਹਾਂ ਇਹ ਬਾਈ ਨੇ ਲਈ ਆ, ਗੋਪੀ ਨੇ।
ਇੱਕ ਪੰਤਾਲੀ ਦੀ। ਠੀਕ ਹੈ। ਇਹ ਤੋਂ ਅੱਗੇ ਜਿਹੜੀ ਮੱਝ ਇਹ ਬਾਈ ਨੇ ਖਰੀਦ ਲਈ। ਠੀਕ ਹੈ। ਸੋ ਦੋਸਤੋ, ਜਿਹੜਾ ਤੁਹਾਨੂੰ ਦੱਸਿਆ ਸੀ ਵੀ ਬੱਚੇ ਲਾਤੇ ਸੀ।
ਇਹ ਵੀ ਬੜੀ ਬੜੀਆਂ ਚੰਗੀਆਂ ਝੋਟੀਆਂ ਨੇ ਮੰਨ ਲਾ, ਦੋਨੀ ਕਰਮ ਵਾਲੀਆਂ, ਪਰਮਾਤਮਾ ਇਹਨਾਂ ਨੂੰ ਉਮਰ ਲਾਵੇ।
ਹੂੰ ਠੀਕ ਹੈ। ਹੂੰ
ਅੱਜ ਤੋਂ ਮੰਨ ਕੇ ਜੇ ਪੱਚੀ ਦਿਨਾਂ ਨੂੰ ਆਪਾਂ ਇਹਨਾਂ ਦੀ ਰਿਪੋਰਟ ਲੈਣੀ ਹੋਈ ਮਈਆਂ ਦੀ, ਅਠਾਰਾਂ ਅਠਾਰਾਂ ਕਿਲੋ ਤੋਂ ਉੱਪਰ ਚੱਲਣਗੇ ਇਹ।
ਠੀਕ ਹੈ। ਇਹ ਤੋਂ ਅੱਗੇ ਜਿਹੜੀਆਂ ਬਾਈ ਝੋਟੀ, ਇਹਦੀ ਕੀ ਡਿਟੇਲ ਆ ਬਾਈ?
ਡਿਟੇਲ ਬਾਈ ਜਗਜੀਤ, ਇਹ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਮੈਂ ਦੇ ਦਾਂਗੇ।
ਹੂੰ
ਜਿਵੇਂ ਘਰੇਲੂ ਬੰਦੇ ਨੇ ਸੱਜਣ ਨੇ, ਜੈਡ ਬਲੈਕ ਆ, ਚੋਣ ਨੂੰ ਲੈਣੀ ਆ, ਤੇਰਾਂ ਕੁ ਕਿਲੋ ਦੁੱਧ ਇਹ ਕੱਢੀ ਜਾਊਗੀ।
ਠੀਕ ਹੈ। ਠੀਕ ਹੈ।
ਹਾਂ ਚਵਾਈ ਚਵੂਈ ਤਾਂ ਇਹਦੀ ਮੰਨ ਕੇ ਬਹੁਤ ਵਧੀਆ ਚਵਾਈ ਦੀ ਆ, ਇਹ ਬਹੁਤ ਪੋਲੀ ਚਵਾਈ ਦੀ ਝੋਟੀ ਆ।
ਓਕੇ। ਹੂੰ ਇਹ ਤੋਂ ਅੱਗੇ ਜਿਹੜੀ ਮੱਝ ਬਾਈ
ਇਹ ਬਾਈ ਵੀਹ ਕਿਲੋ ਦੇ ਦੁੱਧ ਦੀ ਰਿਪੋਰਟ ਤੇ ਆਈ ਹੋਈ ਆ, ਗੱਭਣ ਆ ਝੋਟੀ ਆਪਣੇ ਕੋਲੇ।
ਕਿੰਨਾ ਟਾਈਮ ਲੈਂਦੀ ਹੈ?
ਹਲੇ ਬਾਈ ਹਫਤੇ ਤੋਂ ਉੱਪਰ ਲੈ ਜੂ, ਚਵਾ ਕੇ ਵੀ ਦੇ ਦਾਂਗੇ ਝੋਟੀ ਦਾ ਦੁੱਧ ਆਪਾਂ। ਗੁੱਠਾਂ ਗਾਠਾਂ ਹੋਰ ਬਹੁਤ ਕੁਆਲਿਟੀ ਬਹੁਤ ਆ ਮੈਂ ਚ।
ਠੀਕ ਹੈ। ਇਹ ਤੋਂ ਅੱਗੇ ਬਾਈ?
ਇਹ ਝੋਟੀ ਆ ਜਿਹੜੀ ਬਾਈ, ਇਹ ਵੀ ਗੱਭਣ ਆ, ਹਫਤਾ ਲੈਂਦੇ, ਪਿਛਲੇ ਸਾਲ ਆਪਣੇ ਕੋਲੋਂ ਗਈ ਸੀ ਇਹ, ਦੁੱਧ ਦਿੱਤਾ ਇਹਨੇ ਸੋਲਾਂ ਕਿਲੋ।
ਹੂੰ ਠੀਕ ਹੈ। ਠੀਕ ਹੈ।
ਤੇ ਹੁਣ ਦੂਜਾ ਸੂਆ ਸੂੰਦੀ ਆ, ਹਫਤਾ ਹਲੇ ਦਾ ਪੈਂਡਿੰਗ ਆ, ਤਿਆਰ ਬਹੁਤ ਹੁੰਦੀ ਆ ਬਾਈ ਇਹ।
ਠੀਕ ਹੈ।
ਇਹ ਮੰਨ ਕੇ ਵੀ ਜਿਵੇਂ ਵੀ ਕੋਈ ਸੱਜਣ ਗੱਭਣਾ ਲੈਣ ਵਾਲਾ ਹੋਵੇ, ਵੈਸੇ ਆਪਾਂ ਤੈਨੂੰ ਪਤਾ ਸਵਾ ਕੀ ਵਿਕਦੀ ਆ ਮੱਝ ਆਪਣੇ ਕੋਲੇ, ਉਸ ਲੋਟ ਆਪਾਂ ਕਰ ਲਿਆ।
ਹੂੰ ਹੂੰ ਠੀਕ ਹੈ। ਇਹ ਤੋਂ ਅੱਗੇ ਗਾਵਾਂ ਦਿਖਾਉਣੇ ਆਪਾਂ, ਜਰਸੀ ਤੋਂ ਸ਼ੁਰੂਆਤ ਕਰਦੇ ਹਾਂ ਬਾਈ।
ਗਾਵਾਂ ਦਿਖਾ ਦਨੇ ਬਾਈ। ਹਾਂ ਬਾਈ ਇਹ ਬੈੜ ਬਾਈ ਆਪਾਂ ਪਰ ਕਿਉਂਕਿ ਆਪਣੀ ਵੀਡੀਓ ਐਤਕੀ ਦੂਜੇ ਦਿਨ ਹੀ ਫੇਰ ਬਣਾਤੀ ਨਾ ਆਪਾਂ ਨੇ, ਦੋ ਦਿਨ ਹੀ ਲੰਘੇ ਨੇ ਆਪਣੀ ਵੀਡੀਓ ਬਣਾਈ ਨੂੰ, ਤੇ ਇਹ ਫਿਰ ਹੁਣ ਚੌਦਾਂ ਪੰਦਰਾਂ ਕਿਲੋ ਤਿਆਰ ਕਰ ਗਈ,
ਹੂੰ ਹੂੰ ਠੀਕ ਹੈ। ਚੌਦਾਂ ਪੰਦਰਾਂ ਕਿਲੋ ਤੋਂ ਤਿਆਰ ਹੈ। ਕੀ ਰੇਟ 'ਚ ਦੇ ਦਿਆਂਗੇ ਇਹ ਆਪਾਂ?
ਤਿਆਰ ਹੈ ਜੀ। ਇਹ ਦੇ ਦਾਂਗੇ ਪਚੱਤਰ ਦੀ ਬਾਈ।
ਠੀਕ ਹੈ। ਇਹ ਤੋਂ ਅੱਗੇ?
ਇਹ ਬਾਈ ਹੁਣੇ ਸੂਈ ਆ ਜਗਜੀਤ ਵੈੜ, ਬੱਚੇ ਨੂੰ ਇਹਨੇ ਜਨਮ ਦਿੱਤਾ ਹੈਗਾ ਤੇ ਚਵਾਈ ਚੁਬਈ ਦੀ ਬਹੁਤ ਸਾਫ਼ ਆ।
ਹੂੰ ਠੀਕ। ਹੂੰ
ਹੁਣੀ ਆਪਾਂ ਧਾਰਾਂ ਧੂਰਾਂ ਮਾਰ ਕੇ ਦੇਖੀਆਂ ਨੇ।
ਹੂੰ
ਇਹ ਬੈਡ ਬਾਈ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ। ਸਾਰੀ ਵਾਈਟ ਮੰਨ ਕੇ ਆ ਗਈ, ਕੁਆਲਿਟੀ ਬਹੁਤ ਆ।
ਠੀਕ ਹੈ।
ਦੁੱਧ ਜਿਹੜਾ ਵੀ ਮਰਜ਼ੀ ਸੱਜਣ ਲੈ ਜੇ, ਪੱਚੀ ਛੱਬੀ ਕਿਲੋ ਬਾਈ ਇਹਨੇ ਜਿਹੜਾ ਜੈਨੂਅਨ ਦੁੱਧ ਦਿੱਤਾ ਹੋਇਆ।
ਠੀਕ ਹੈ।
ਹਾਂ, ਅੱਗੇ ਇਦੂ ਵੈੜਾਂ ਵੀਰੇ, ਆਹ ਬੱਚੀ ਆ ਗਈ ਕਰਮਾਂ ਵਾਲੀ।
ਇਹ ਤੋਂ ਅੱਗੇ ਵੈੜਾਂ।
ਦਿਨ ਬਾਈ ਜਗਜੀਤ ਇਹਦੇ ਪੱਚੀ ਪਏ ਨੇ, ਕਿਉਂਕਿ ਆਪਾਂ ਇੱਕ ਦੋ ਹੀ ਜਾਨਵਰ ਤੋਰਾਂਗੇ।
ਹੂੰ ਠੀਕ ਹੈ।
ਤੇ ਇਹਦੇ ਦਿਨ ਬਾਈ ਹਲੇ ਪੱਚੀ ਦਿਨ ਰਹਿੰਦੇ ਨੇ। ਬੈੜ ਦਾ ਕੋਈ ਮੁੱਲ ਨਹੀਂ, ਜਿੱਦਾਂ ਆਪਾਂ ਪਹਿਲਾਂ ਪਹਿਲਾਂ ਝੋਟੀ ਦਿਖਾਈ ਆ ਵੀ ਕੋਈ ਮੁੱਲ ਹੀ ਨਹੀਂ ਕਰਮ ਵਾਲੀ ਦਾ।
ਪੱਚੀ ਦਿਨ ਪਏ ਆ। ਹੂੰ
ਚਾਰ ਦੰਦ ਆ ਜੈਨੂਅਨ, ਬਾਹਰ ਕੱਢ ਕੇ ਦਿਖਾ ਦਿੰਨੇ ਆ।
ਠੀਕ ਹੈ। ਠੀਕ ਹੈ। ਇਹਦਾ ਰੇਟ ਕੀ ਰਹਿਣਾ ਪਰ?
ਰੇਟ ਬਾਈ ਜਗਜੀਤ ਦਾ ਜਿਹੜਾ ਦੇਣ ਲੈਣ ਵਾਲਾ ਰੇਟ ਹੀ ਹੋਊਗਾ ਬਾਈ, ਆਪਾਂ ਇੱਕ ਲੱਖ ਤੇ ਅੱਸੀ ਹਜ਼ਾਰ ਦੀ ਵੱਛੀ ਦੇਵਾਂਗੇ, ਵੀ ਉਹੀ ਫਲਾਹ ਸੋਟਾ ਨਹੀਂ ਮਾਰਦੇ ਵੀ ਇਹਦਾ ਦੋ ਲੱਖ ਜਾਂ ਤਿੰਨ ਲੱਖ।
ਠੀਕ ਹੈ।
ਚੀਜ਼ ਜਿਹੜਾ ਵੀ ਮਰਜ਼ੀ ਸੱਜਣ ਆ ਜੇ, ਵੀ ਮੋੜਨ ਵਾਲਾ ਕੰਮ ਨਹੀਂ।
ਹੂੰ ਠੀਕ ਹੈ। ਸੋ ਦੋਸਤੋ, ਜਾਤ ਬਰੀਡ ਇਹਦੀ ਤੁਸੀਂ ਦੇਖ ਲਓ।
ਚਾਰ ਦੰਦ ਆ ਬਾਈ ਜੈਨੂਅਨ ਜਿਹੜੀ, ਇਹ ਨਹੀਂ ਹੈਗਾ ਵੀ ਇੱਥੇ ਆ ਕੇ ਅਗਲਾ ਕਹਦੇ ਵੀ ਯਾਰ ਇਹ ਤਾਂ ਇਦਾਂ ਇਦਾਂ ਹਨਾ।
ਠੀਕ ਹੈ।
ਹੌਲੀ ਬਸ ਬਸ ਲੈ ਜਾ ਲੰਬੀ ਪੁੱਤ, ਛਿੱਟੇ ਨਾ ਪੈ ਜਾਣ ਬਾਈ। ਚੱਲ
ਸੋ ਬਹੁਤ ਵੱਡੇ ਕੱਦ ਕਾਠ ਦੀ ਵੈੜ ਆ ਦੋਸਤੋ।
ਟੌਪ ਹੀ ਆ ਗਈ ਬਾਈ ਜਗਜੀਤ। ਇਦਾਂ ਦੀ ਬੱਚੀ ਤਿਆਰੀ ਤੇ ਤਾਂ ਦੋ ਲੱਖ ਤੋਂ ਥੱਲੇ ਮੰਨ ਕੇ ਕੋਈ ਨਾ ਆਪਾਂ ਨੂੰ ਦੇਵੇ। ਇੱਧਰ ਹੀ ਮੋੜ ਲਈ ਪੁੱਤ, ਨਾ ਕੋਈ ਆਪਾਂ ਨੂੰ ਦੇਵੇ ਬਾਈ, ਨਾ ਆਪਾਂ ਦੇ ਸਕਦੇ, ਕਿਉਂਕਿ ਅੱਗੇ ਮੁੱਲ ਲਾ ਕੇ ਜਦੋਂ ਆਪਣੀ ਆਪਦੀ ਲਈ ਹੁੰਦੀ ਆ।
ਹੂੰ
ਮੋੜ ਪੁੱਤ ਇੱਥੋਂ। ਪੱਚੀ ਦਿਨ ਰਹਿੰਦੇ ਆ ਬਾਈ। ਕਈ ਵਾਰ ਕੋਈ ਸੱਜਣ ਲੈ ਜਾ, ਅਗਲਾ ਕਹਿੰਦਾ ਯਾਰ ਤੁਸੀਂ ਪੰਦਰਾਂ ਦਿਨ ਕਹਿ ਕੇ ਦੇਤੀ, ਦਿਨ ਵੱਧ ਲੈ ਗਈ।
ਹੂੰ
ਪੱਚੀ ਦਿਨ ਇਹਦੇ ਹਲੇ ਤਰੀਕ ਦੇ ਰਹਿੰਦੇ ਆ ਬਾਈ।
ਠੀਕ ਹੈ। ਕਮਾਲ ਆ ਬਈ।
ਲੈ ਜਾ। ਚਾਰ ਦੰਦ ਆ ਬਾਈ ਇਹ।
ਠੀਕ ਹੈ।
ਕਿੰਨੀਆਂ ਕਰਾਈਆਂ?
ਸੋ ਦੋਸਤੋ, ਚਾਰ ਦੰਦ, ਪਹਿਲਾ ਸੂਆ ਸੂਗੀ। ਪਹਿਲਾ ਪਹਿਲਾ ਹੀ ਸੂਣਾ ਇਹਨਾਂ ਨੇ।
ਪਹਿਲਣ ਬਾਈ, ਪਹਿਲਣ।
ਓਕੇ।
ਰਿਪੋਰਟ ਬਾਈ ਮਾਲਕ ਤੋਂ ਪੁੱਛ ਕੇ ਦੇਵਾਂਗੇ ਆਪਾਂ, ਆਪਣੇ ਵੱਲੋਂ ਕੋਈ ਰਿਪੋਰਟ ਨਹੀਂ, ਨਾ ਆਪਾਂ ਪੁੱਛੀ ਆ ਵੀ ਜਿਹੜੀ ਵੀ ਰਿਪੋਰਟ ਹੋਊਗੀ।
ਹੂੰ ਠੀਕ ਹੈ।
ਪਰ ਦੁੱਧ ਕਰਮ ਵਾਲੀ ਜਿਵੇਂ ਵੀ ਜੈਨੂਅਨ ਜਾਂ ਦੁੱਧ, ਐਵੇਂ ਆਪਾਂ ਫਲਾਹ ਛੋਟਾ ਨਹੀਂ ਕਹਿੰਦੇ, ਪੈਂਤੀ ਕਿਲੋ ਦੁੱਧ ਦੇ ਵੱਛੀ ਦੀ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗੱਲ,
ਇਹ ਬੈਠ ਨੇ ਬਾਈ ਛੱਤੀ ਸੈਂਤੀ ਕਿਲੋ ਦੁੱਧ ਦਿੱਤਾ ਹੋਇਆ।
ਕਿੰਨਾ ਟਾਈਮ ਬਾਕੀ ਹੈ?
ਦਿਨ ਹਲੇ ਬੈਠ ਦੇ ਤੇ ਪੰਦਰਾਂ ਪਏ ਨੇ, ਮੰਨ ਕੇ ਤੋਰ ਦੇ ਪਤਾ।
ਹੂੰ
ਇਹ ਬੈਠ ਬਾਈ ਜੀ ਤੇ ਇੱਕ ਪੈਂਤੀ ਦੀ ਦੇ ਦਾਂਗੇ ਆਪਾਂ, ਪੈਂਤੀ ਕਿਲੋ ਦੁੱਧ ਦੀ ਗਾਰੰਟੀ ਦੇ ਵੀ ਦੇ ਦਾਂਗੇ।
ਠੀਕ ਹੈ। ਓਕੇ।
ਬਹੁਤ ਚੰਗੀ ਵੈੜ ਆ ਬਾਈ, ਫਾਰਮਰ ਵੈੜ ਆ, ਬਹੁਤ ਵਧੀਆ। ਦੁੱਧ ਮੰਨ ਕੇ ਵੀ ਪੈਂਤੀ ਛੱਤੀ ਕਿਲੋ ਨਾਰਮਲ ਪਾਈ ਜਾਂਦੇ ਨੇ।
ਲਿਆ ਬਈ।
ਮੋੜ ਲਾ, ਭੱਜੂਗੀ ਥੋੜਾ ਜਿਹਾ ਪੁੱਤ। ਬੈੜ ਉਹ ਵੀ ਤੋੜ ਕੇ ਲਈ, ਬਾਹਰ ਹੀ ਤੋੜ ਲਈ ਡੱਬੀ। ਚੱਲ
ਇਹ ਇੱਕ ਲੱਖ ਪੈਂਤੀ ਹਜ਼ਾਰ ਦੀ। ਇਹ ਤੋਂ ਅੱਗੇ ਜਿਹੜੀ ਪ੍ਰਦੀਪ।
ਮੇਨ ਗੱਲ ਬਾਈ ਜਗਜੀਤ ਐ ਹੁੰਦੀ ਆ ਨਾ ਵੀ ਦੇਖ ਰੂਟੀਨ ਚ ਮਾਲ ਦਾ ਆਪਣੇ ਕੋਲੇ ਹੁਣ ਹਰ ਰੋਜ਼ ਹੀ ਆਈ ਜਾਂਦਾ। ਕੱਲ ਵੀ ਬਹਿਣਾ ਨਵੀਆਂ ਵੇਚਤੀਆਂ ਵੀਡੀਓ ਤੋਂ ਬਾਅਦ, ਵੀ ਜਿਹੜੇ ਵੀ ਸੱਜਣ ਨੇ ਖਰੀਦਣੀ ਕੋਲੇ ਆ ਕੇ ਤਸੱਲੀ ਜੀ ਕਰਕੇ ਖਰੀਦ ਲੇ।
ਹੂੰ ਹੂੰ
ਬਾਕੀ ਮੇਨ ਗੱਲ ਹੁੰਦੀ ਆ ਬਾਈ, ਆਪਾਂ ਮਾਲ ਇੰਨਾ ਵੇਚੀ ਵੀ ਜਾਂਦੇ ਰੋਜ਼ ਹੀ ਵੀ, ਪਰ ਜਿੰਨਾ ਕੁ ਹੋ ਸਕਦਾ ਆਪਾਂ ਆਪਣੇ ਵੱਲੋਂ ਜਮਾਂ ਵਧੀਆ ਸੱਚਾਈ ਦੱਸ ਕੇ ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਅੱਗੇ ਕੁਛ ਕੱਢੇ।
ਹੂੰ ਠੀਕ ਹੈ।
ਅੰਦਰ ਹੀ ਤੋਰ ਲਓ।
ਸੋ ਇਹ ਸੋ ਇੱਕ ਡੱਬੀ ਵੈੜ ਹੋਰ ਹੈ, ਇਹ ਵੀ ਤੁਹਾਨੂੰ ਤੋਰ ਕੇ ਦਿਖਾ ਰਹੇ।
ਦੁੱਧ ਦੇ ਦੂ ਬਾਈ ਜੀ ਪੈਂਤੀ ਤੋਂ ਚਾਲੀ ਕਿਲੋ ਵੈੜ ਇਹ। ਦਿਨ ਗੱਲ ਕਰ ਹਲੇ ਵੀਹ ਦਿਨ ਲੈ ਜੂਗੀ।
ਕਿੰਨਾ ਟਾਈਮ ਲਊ? ਵੀਹ ਦਿਨ ਲੈ ਜੂਗੀ।
ਹਾਂ, ਵੀਹ ਦਿਨ ਲੈ ਜੂ ਨਾਰਮਲ।
ਇਹ ਕੀ ਰੇਟ 'ਚ ਦੇ ਦਿਆਂਗੇ?
ਰੇਟ ਬਾਈ ਦੇ ਦਾਂਗੇ ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਟੌਪ ਕਲਾਸ ਦੀ ਆ, ਕਹਿਣ ਦਾ ਮਤਲਬ ਜਿਹੜੀ ਮਰਜ਼ੀ ਕੱਢ ਲਈ, ਉਦੋਂ ਇੱਕ ਤੋਂ ਇੱਕ ਹੀ ਆ।
ਸਹੀ। ਸੋ ਇੱਕ ਲੱਖ ਤੇ ਬਿਆਲੀ ਹਜ਼ਾਰ ਦੀ।
ਬਾਕੀ ਬਾਈ ਅੰਦਰ ਖੜੀਆਂ ਦਿਖਾ ਦਾਂਗੇ ਵੈੜਾਂ ਆਪਾਂ, ਜਰਸੀਆਂ ਤੋੜ ਕੇ ਦਿਖਾ ਦਾਂਗੇ।
ਠੀਕ ਹੈ। ਇਹ ਜਿਹੜੀ ਇਹਦੋਂ ਅੱਗੇ?
ਇਹ ਬਾਈ ਕਾਫੀ ਕਲਰ ਦੀ ਜਰਸੀ ਆ ਗਈ।
ਹੂੰ
ਹਾਈਟ ਹੁੱਟ ਬਹੁਤ ਆ ਵੱਛੀ ਨੇ, ਘਰੇਲੂ ਘਰੋਂ ਹੀ ਆਈ ਆ।
ਹੂੰ
ਪੱਚੀ ਕਿਲੋ ਦੁੱਧ ਦਿੱਤਾ ਹੋਇਆ ਬਾਈ, ਹਲੇ ਪੰਦਰਾਂ ਦਿਨ ਇਹਦੇ ਤਰੀਕ ਦੇ ਪਏ ਨੇ।
ਠੀਕ।
ਇਹ ਵੱਛੀ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਦੀ ਆਪਾਂ ਦੇ ਦਿਆਂਗੇ। ਫਿੱਟ ਆਰਡਰ ਬਣਾਊ ਜਿੰਨਾ ਬਣਾਊਗੀ।
ਹੂੰ
ਥਣ ਹੱਥੀ ਚਵਾਈ ਵਾਲਾ ਬਹੁਤ ਸੋਹਣਾ, ਕੁਆਲਿਟੀ ਬਹੁਤ ਆ।
ਇਹ ਤੋਂ ਅੱਗੇ?
ਇਹ ਪਹਿਲਣ ਵੱਛੀ ਆ ਬਾਈ ਜਗਜੀਤ, ਅੱਜ ਦਿਨ ਤੇ ਇਹਦੇ ਪਏ ਨੇ ਹਲੇ ਤੇਰਾਂ ਚੌਦਾਂ।
ਹੂੰ
ਹੁਣ ਬੈਠੀ ਉੱਠੀ ਥੋੜੀ ਜੀ, ਦੁੱਧ ਕਰਮ ਵਾਲੀ ਪੱਚੀ ਕਿਲੋ ਤੋਂ ਉੱਪਰ ਉੱਪਰ ਪਾ ਦੂਗੀ, ਤਿਆਰ ਬਹੁਤ ਹੋਊਗੀ। ਇਹਦਾ ਵਾਜਬ ਰੇਟ ਪਚਾਨਵੇਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਪਚਾਨਵੇਂ ਹਜ਼ਾਰ।
ਜਿੱਥੇ ਮਰਜ਼ੀ ਕੋਈ ਤਸੱਲੀ ਕਰ ਲੇ ਰੇਟ ਪੱਖੋਂ।
ਹੂੰ
ਬਾਕੀ ਸਾਰੀਆਂ ਬਰੀਡ ਵਾਲੇ ਜਾਨਵਰ ਨੇ, ਫਾਰਮ ਦੀ ਵੱਛੀ ਆ,
ਸੋ ਇੱਕ ਸੋਹਣੀ ਵੈੜ ਹੈ, ਪਹਿਲਾਂ ਨਾ।
ਬਹੁਤ ਸੋਹਣੀ ਆ ਬਾਈ, ਕੁਆਲਿਟੀ ਪੱਖੋਂ ਵੀ, ਬਰੀਡ ਪੱਖੋਂ ਵੀ, ਆਰਡਰ ਕੁਆਲਿਟੀ, ਨਸਲ ਵਾਲਾ ਵੀ, ਕੋਈ ਵੀ ਕਿਸੇ ਵੀ ਪਾਸੋਂ ਮੰਨ ਕੇ ਹੱਥ ਧਰਾ ਨਹੀਂ, ਹੱਥੀ ਘਰੇ ਚੋਣ ਵਾਲਾ ਲੇਗਾ ਤਾਂ ਵੀ ਮੁੱਠੀ ਦਾ ਥਣ।
ਠੀਕ।
ਇਹ ਅੱਗੇ ਬਾਈ ਥੋੜ੍ਹੀਆਂ ਕੱਚੀਆਂ ਨੇ ਬੇੜਾ, ਆਪਾਂ ਜਰਸੀਆਂ ਦਿਖਾ ਦਿੰਦੇ ਹਾਂ।
ਹੂੰ
ਜਰਸੀਆਂ ਬਾਹਰ ਕੱਢ ਲਓ, ਆਹ ਦੋਨੇ ਕੱਢੋ ਬਾਹਰ।
ਤਾਂ ਪ੍ਰਦੀਪ ਕੱਲੀ ਕੱਲੀ ਤੋਰਾਂਗੇ। ਪਹਿਲਾਂ ਇਹਦੀ ਡਿਟੇਲ ਦੱਸ ਦੀ।
ਕੱਲੀ ਕੱਲੀ ਤੋਰ, ਕੱਲੀ ਤੋਰ ਦਾਂਗੇ ਦੂਸਰੇ ਕੋਲ ਜਾ।
ਵਾਈਟ ਕਾਫੀ ਕਾ ਜਿਹੜੀ, ਸੌਰੀ, ਥੋੜਾ ਫਿੱਕੇ ਰੰਗ 'ਚ ਹੈ। ਕਿੰਨਵਾਂ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ ਆ ਬਾਈ।
ਕਿੰਨਾ ਟਾਈਮ ਲੈ ਜਾਊਗੀ?
ਦਿਨ ਬਾਈ ਹਲੇ ਦੇ ਤੇਰਾਂ ਚੌਦਾਂ ਦਿਨ ਪਏ ਨੇ ਤੇ ਦੁੱਧ ਵੀ ਬਹੁਤ ਸੋਹਣਾ ਦੇਊਗੀ, ਪੱਚੀ ਕਿਲੋ ਤੋਂ ਉੱਪਰ ਉੱਪਰ ਦੁੱਧ ਦੇ ਦਊ।
ਹੂੰ
ਅਸਲ ਜਰਸੀਆਂ ਨੇ ਬਾਈ, ਜਿਵੇਂ ਫਾਰਮ ਵਾਲੀਆਂ ਜਰਸੀਆਂ ਨੇ ਵੱਡੀਆਂ, ਟੌਪ ਕਲਾਸ ਹੀ ਵਹਿੜਾਂ ਨੇ।
ਹੂੰ
ਇਹ ਬੱਚੇ ਬਾਈ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇਵਾਂਗੇ।
ਇਹਦਾ ਠੀਕ ਹੈ।
ਤਿਆਰੀ ਤੂਰੀ ਤੇ ਜਾ ਕੇ ਅੱਗੇ ਰੇਟ ਕੋਈ ਵੱਧ ਜੇ ਘੱਟ ਜੇ, ਉਹ ਗੱਲਾਂ ਵੱਖਰੀਆਂ ਨੇ।
ਹੂੰ
ਵੀ ਜਿਹੜਾ ਅੱਜ ਵਾਲਾ ਰੇਟ ਆ, ਜਿਵੇਂ ਕੋਈ ਵੀ ਸੱਜਣ ਜੋੜਾ ਲੈਣ ਦਾ ਚਾਹਵਾਨ ਵੀ ਹੋਇਆ ਨਾ ਜਰਸੀ ਦਾ, ਮੰਨ ਕੇ ਇੱਕ ਤੋਂ ਇੱਕ ਜਰਸੀਆਂ ਖੜੀਆਂ ਨੇ ਅੱਜ।
ਠੀਕ ਹੈ, ਠੀਕ ਹੈ। ਸੋ ਦੋਸਤੋ ਇਹਦੋਂ ਅੱਗੇ ਵੀ ਇੱਕ ਬੜੀ ਤਿਆਰ ਜਰਸੀ ਦਿਖਾਉਣੀ ਹੈ, ਪਰ ਇਹ ਵੀ ਦੇਖੋ।
ਕੋਈ ਵੀ ਬਾਈ ਇਹਦੇ ਵਿੱਚ ਬਲੱਡ ਮਿਕਸ ਨਹੀਂ, ਜਿਵੇਂ ਆਪਾਂ ਕਹਿੰਦੇ ਕੋਈ ਸਾਹੀਵਾਲ ਦਾ, ਕੋਈ ਹੋਰ ਕਿਸੇ ਤਰ੍ਹਾਂ ਦਾ, ਪੂਰੀ ਵਧੀਆ ਅਸਲ ਜਰਸੀਆਂ ਨੇ, ਜਿਵੇਂ ਪੰਜਾਬ ਵਾਲੀਆਂ ਦੁੱਧ ਵਾਲੇ ਜਾਨਵਰ ਨੇ। ਲਿਆ ਪੁੱਤ।
ਸੋ ਇਹਦੋਂ ਅੱਗੇ ਜਿਹੜੀ ਜਰਸੀ ਆਊਗੀ ਦੋਸਤੋ, ਉਹਨੂੰ ਇਹਦੇ ਨਾਲੋਂ ਅਲੱਗ ਇਸ ਕਰਕੇ ਤੋਰਨਾ ਸੀ ਵੀ ਉਹ ਤਿਆਰੀ 'ਚ ਹੈ ਤੇ ਇਹ ਹਜੇ ਟਾਈਮ ਲੈਂਦੀ ਹੈ ਸੂਣ ਦੇ ਵਿੱਚ। ਪ੍ਰਦੀਪ ਭਾਈ, ਇਸ ਜਰਸੀ ਦੀ ਕੀ ਡਿਟੇਲ?
ਬਾਈ ਫਾਰਮ ਚੋਂ ਲਈ ਆ,
ਹੂੰ
ਤੇ ਦੁੱਧ ਦੀ ਰਿਪੋਰਟ ਵਧੀਆ ਇਹਦੀ।
ਠੀਕ ਹੈ।
ਹਾਂ, ਹੁਣ ਬੈਠੀ ਉੱਠੀ ਆ ਨਾ, ਤਿਆਰੀ ਦੀ ਆ ਬਾਈ।
ਟਾਈਮ ਕਿੰਨਾ ਲੈਂਦੀ ਹੈ ਜੇ ਸੂਣ 'ਚ? ਠੀਕ ਹੈ, ਤਿਆਰੀ ਹੈ।
ਹਾਂ,
ਤਾਂ ਦੋਸਤੋ ਤਿਆਰੀ ਤੁਸੀਂ ਦੇਖ ਸਕਦੇ ਹੋ, ਬੈਠੀ ਉੱਠੀ ਹੈ, ਤੁਹਾਨੂੰ ਪਾਸਾ ਗਿੱਲਾ ਵੀ ਦਿਸਦਾ ਹੋਣਾ ਜਿਹੜੇ ਪਾਸਿਓਂ ਬੈਠੀ ਸੀਗੀ, ਉਹਦੇ ਨਾਲ ਭਲਾਂ ਇੱਕ ਪਾਸੇ ਹੋ ਜਾਂਦੀਆਂ ਕਈ ਵਾਰ। ਬਾਕੀ ਹਵਾਨਾ ਤੁਸੀਂ ਇਹਦਾ ਆਕਾਰ ਦੇਖ ਸਕਦੇ ਹੋ, ਰੰਗ ਬਹੁਤ ਸੋਹਣਾ ਦੋਸਤੋ ਇਹਦਾ, ਰੈੱਡ ਕਲਰ ਦੇ ਵਿੱਚ ਹੀ ਹੈ।
ਕੁਆਲਿਟੀ ਵੀ ਬਹੁਤ ਆ ਬਾਈ। ਬਾਕੀ ਬਾਈ ਫਾਰਮ ਚੋਂ ਆਈ ਹੈ, ਜਿੱਥੋਂ ਆਈ ਆਪਾਂ ਡਿਟੇਲ ਦੇ ਦਾਂਗੇ, ਅਗਲੇ ਨੇ ਰਿਕਾਰਡ ਲੈਣਾ ਹੋਇਆ ਕੋਈ ਕੋਈ ਵੀ ਸੱਜਣ ਉੱਥੋਂ ਲੈ ਸਕਦਾ।
ਹੂੰ, ਠੀਕ ਹੈ।
ਹਾਂ, ਇਹ ਪਾਤੜਾਂ ਏਰੀਏ ਚੋਂ ਆਈ ਆ ਫਾਰਮ ਚੋਂ।
ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਵਾਜਬ ਰੇਟ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਇੱਕ ਬੱਤੀ ਦੀ।
ਹਾਂ,
ਓਕੇ, ਸੋ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਦੋਸਤੋ ਦਿਨ ਤਿਆਰੀ ਹੈ, ਬਸ ਕਦੋਂ ਵੀ ਸੂ ਸਕਦੀ ਹੈ।
ਅੱਜ ਵੀ ਸੂ ਸਕਦੇ ਆ, ਦੋ ਦਿਨ ਕੱਢ ਵੀ ਸਕਦੇ ਆ ਟਿੱਕੀ ਬਾਈ।
ਠੀਕ ਹੈ।
ਹੂੰ
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ ਤੁਸੀਂ।
ਗੁਰਚਰਨ ਸਿੰਘ ਜੀ।
ਗੁਰਚਰਨ ਬਾਈ, ਅੱਜ ਆਪਾਂ ਤਿੰਨ ਗਾਵਾਂ ਖਰੀਦੀਆਂ ਪ੍ਰਦੀਪ ਬਾਈ ਤੋਂ।
ਹਾਂ।
ਕਿਹੜੇ ਏਰੀਏ ਚੋਂ ਆਏ ਹੋ ਤੁਸੀਂ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਮੁਗਲ ਚੱਕ ਪੰਨੂਆ, ਤਹਿਸੀਲ ਤਰਨਤਾਰਨ।
ਫਾਰਮ ਕਰ ਰਹੇ ਹੋ?
ਹਾਂਜੀ ਹਾਂਜੀ, ਨਵਾਂ ਹੀ ਸ਼ੁਰੂ ਕੀਤਾ ਕੰਮ।
ਨਵਾਂ ਹੀ ਸ਼ੁਰੂ ਕੀਤਾ।
ਹਾਂਜੀ ਹਾਂਜੀ।
ਕਿੰਨੀਆਂ ਕੁ ਗਾਵਾਂ ਇਹ ਤੋਂ ਪਹਿਲਾਂ ਹੋ ਗਈਆਂ ਤੁਹਾਡੇ ਕੋਲ?
ਅਜੇ ਇੱਕ ਹੀ ਆ ਪਹਿਲਾਂ, ਤਿੰਨ ਇਹ ਲੈ ਕੇ ਜਾ ਰਹੇ।
ਅੱਛਾ, ਤਿੰਨ ਇਹ ਹੁਣ।
ਹਾਂਜੀ।
ਠੀਕ ਹੈ। ਅੱਛਾ, ਇਹ ਤਿੰਨ ਗਾਵਾਂ ਪ੍ਰਦੀਪ ਕੋਲ ਆਏ ਤੇ ਮੇਰੇ ਖਿਆਲ 'ਚ ਫਿਰ ਤਾਂ ਵੀਡੀਓ ਦੇਖ ਕੇ ਹੀ ਪਹੁੰਚੇ ਹੋਵੋਗੇ ਇੱਥੋਂ ਤੱਕ ਤੁਸੀਂ।
ਹਾਂਜੀ ਹਾਂਜੀ, ਮੋਬਾਇਲ 'ਤੇ ਵੀਡੀਓ ਵੇਖੀ, ਵਧੀਆ ਲੱਗਾ ਇਹਨਾਂ ਦਾ ਕੰਮ ਸਾਰਾ, ਸਰਵਿਸ ਵਧੀਆ ਲੱਗੀ।
ਠੀਕ ਹੈ, ਠੀਕ ਲੱਗਾ, ਮਤਲਬ ਪਸ਼ੂ ਜਿਹੜੇ ਆ ਪਸੰਦ ਆ ਗਏ।
ਹਾਂਜੀ ਹਾਂਜੀ।
ਅੱਛਾ, ਰੇਟ ਬਾਰੇ ਬੜਾ ਰਹਿੰਦਾ ਕਈ ਵਾਰਾਂ ਜਦੋਂ ਵੀਡੀਓ 'ਚ ਰੇਟ ਕਰਦੇ ਆ ਨਾ, ਤਾਂ ਕਈਆਂ ਦੇ ਕਮੈਂਟ ਆਉਂਦੇ ਹੁੰਦੇ ਆ ਇਹ ਰੇਟ ਆਏ ਆ ਜਿਉਂ ਆ। ਠੀਕ ਲੱਗੇ ਤੁਹਾਨੂੰ ਰੇਟ ਇਹ?
ਨਹੀਂ ਨਹੀਂ, ਬਹੁਤ ਵਧੀਆ ਇਹਨਾਂ ਦੀ ਸਰਵਿਸ, ਜੋ ਦੱਸ ਰਹੇ ਨੇ ਵੀਡੀਓ 'ਚ ਉੱਦਾਂ ਹੀ ਬਿਲਕੁਲ ਵਧੀਆ ਲੱਗਾ ਸਾਨੂੰ ਇੱਥੇ ਤੱਕ।
ਵਧੀਆ ਲੱਗਾ ਜਾਣੀ ਇਹ ਸੌਦੇ ਕਰਕੇ।
ਹਾਂਜੀ।
ਠੀਕ ਹੈ। ਪ੍ਰਦੀਪ ਭਾਈ, ਇਹ ਤਿੰਨ ਗਾਵਾਂ ਜਿਹੜੀਆਂ ਆਪਾਂ ਹੁਣ ਬਾਈ ਹੋਰਾਂ ਨੂੰ ਦਿੱਤੀਆਂ, ਇਹ ਕੀ ਭਾਅ 'ਚ ਦਿੱਤੀਆਂ?
ਇਹ ਬਾਈ ਇੱਕ ਤਾਂ ਪਹਿਲਣ ਵੱਛੀ ਆ ਬਾਈ ਚਾਰ ਦੰਦ, ਜਿਹੜੀ ਦੋ ਨੰਬਰ ਤੇ ਗਾਂ ਬਾਈ ਜਗਜੀਤ, ਉਹ ਬਾਈ ਨੂੰ ਆਪਾਂ ਦੱਸ ਕੇ ਦਿੱਤੀ ਆ ਵੀ ਆਪਾਂ ਕੋਈ ਉਹ ਕੰਮ ਨਹੀਂ।
ਹੂੰ ਹੂੰ
ਪਹਿਲਾਂ ਹੁਣ ਸਰ ਬਾਈਆਂ ਨੇ ਜਦੋਂ ਗਾਂ ਪਸੰਦ ਕਰੀ ਆ, ਇਹ ਗਾਂ ਦੇ ਬਾਈ ਸਾਰੀ ਜੇਰ ਆਪਾਂ ਹੱਥ ਨਾਲ ਕਢਵਾਈ ਆ।
ਹੂੰ ਠੀਕ ਹੈ।
ਉਹ ਵੀਰੇ ਨੂੰ ਆਪਾਂ ਦੱਸ ਕੇ ਦਿੱਤੇ, ਇਹ ਕਹਿੰਦੇ ਸਾਨੂੰ ਕੋਈ ਲਾਂਭਾ ਨਹੀਂ, ਕਿਉਂਕਿ ਬਾਈ ਪਤਾ ਕੀ ਜਦੋਂ ਹੱਥ ਨਾਲ ਜੇਰ ਨਿਕਲੀ ਹੁੰਦੀ ਪਸ਼ੂ ਘੱਟੋ ਘੱਟ ਵੀਹ ਦਿਨ ਅਪਸੈਟ ਰਹਿੰਦਾ।
ਹੂੰ ਹੂੰ
ਇਹ ਕਹਿੰਦੇ ਸਾਨੂੰ ਤੁਸੀਂ ਦੱਸਤਾ ਸੀ ਆਪਣਾ ਟ੍ਰੀਟਮੈਂਟ ਖੁਦ ਕਰਾ ਲਾਂਗੇ, ਵੀ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਨਾ ਦੱਸਿਆ ਹੋਵੇ।
ਹੂੰ ਠੀਕ
ਵੀਰਾ ਕੋਲੇ ਖੜਾ ਪੁੱਛ ਸਕਦਾ ਬੰਦਾ, ਇਹ ਨਹੀਂ ਹੈਗਾ ਵੀ ਆਪਾਂ ਨਾ ਦੱਸਿਆ ਹੋਵੇ ਨਾ।
ਠੀਕ ਹੈ।
ਤੇ ਅੱਗੇ ਵੈੜ ਉਹ ਸੂਣ ਵਾਲੀ ਆ ਬਾਈ, ਹਫ਼ਤੇ ਕੁ ਦੀ ਕੱਚੀ ਆ।
ਹੂੰ
ਤੇ ਮੰਨ ਕੇ ਇਹ ਬਾਈ ਤਿੰਨ ਲੱਖ ਤੇ ਅੱਠ ਹਜ਼ਾਰ ਰੁਪਏ ਦਾ ਸੌਦਾ ਹੈਗਾ।
ਇਹ ਪਹੁੰਚਦਾ ਹੈ ਸੌਦਾ?
ਪਹੁੰਚ ਬਾਈ ਪੈ ਮੰਨ ਲਾ ਵੀ ਸੋਲਾਂ ਹਜ਼ਾਰ ਰੁਪਇਆ ਬਾਈ ਖਰਚਾ ਹੈਗਾ।
ਠੀਕ ਹੈ।
ਤੇ ਉਹ ਬਹਿਣਾ ਇੱਕ ਪੰਜ ਪੰਜ ਦੀਆਂ ਨੇ ਦੋਨੇ, ਇਹ ਬਾਈ ਮੰਨ ਲਾ ਪਚਾਸੀ ਹਜ਼ਾਰ ਦੀ ਰਹਿ ਗਈ।
ਹੂੰ
ਇਹਨਾਂ ਨੂੰ ਮੰਨ ਕੇ ਤਿੰਨ ਅੱਠ ਦੀਆਂ ਤਿੰਨੇ ਪੈ ਗਈਆਂ ਕਰੇ
ਤਿੰਨ ਅੱਠ ਦੀਆਂ, ਯਾਨੀ ਇੱਕ ਲੱਖ ਦੋ ਹਜ਼ਾਰ ਪੁੱਠੇ ਦਾ ਰੇਟ ਬਣ ਗਿਆ ਨਾ।
ਪੁੱਠੇ ਦਾ ਰੇਟ।
ਠੀਕ ਹੈ।
ਹਾਂ, ਇੰਨਾ ਬਣ ਗਿਆ।
ਵੈਸੇ ਤੋਰ ਦਈਏ ਥੋੜ੍ਹੀਆਂ ਥੋੜ੍ਹੀਆਂ।
ਤੋਰ ਕੇ ਦਿਖਾ ਦੇ।
ਸੋ ਦੋਸਤੋ ਵੈਸੇ ਤੋਰ ਦਿੰਦੇ ਆ, ਵੈਸੇ ਵਿਕੀਆਂ ਵੀਆਂ ਗਾਵਾਂ ਹੈ, ਇਹਦੇ ਨਾਲ ਤੁਹਾਨੂੰ ਰੇਟ ਦਾ ਅੰਦਾਜ਼ਾ ਹੋ ਜਾਊਗਾ। ਦੋਨੇ ਵਿਚਾਲੜੀ ਖੋਲ ਲਾ ਬਾਈ, ਬਸ ਇਹ ਦੋ ਤੋਰ ਦੇ। ਸੋ ਇਹ ਗਾਂ ਦੋਸਤੋ ਗੱਭਣ ਹੈ, ਤੁਸੀਂ ਦੇਖ ਲਓ ਵੀ ਇਹਦੀ ਕੀਮਤ ਬਾਈ ਹੋਰਾਂ ਨੂੰ ਇੱਕ ਲੱਖ ਤੇ ਦੋ ਹਜ਼ਾਰ ਚ ਰਹਿ ਗਈ ਇਹ ਗਾਂ।
ਵਜਨ ਦੇਖੋ ਗਾਂ ਦਾ, ਹਵਾਨਾ ਅਗਾੜੀ ਪਿਛਾੜੀ ਦੇਖ ਸਕਦੇ ਹੋ, ਬਾਕੀ ਢਾਂਚਾ ਦੇਖੋ। ਫਾਰਮ 'ਚ ਜਾਣੀ ਹੈ ਦੱਸੋ, ਤੇ ਇਸ ਕੀਮਤ ਦੇ ਵਿੱਚ ਇਹ ਜਿਹੜੀ ਉਹ ਗਾਂ ਪਹੁੰਚਣੀ ਹੈ ਇੱਕ ਲੱਖ ਦੋ ਹਜ਼ਾਰ 'ਚ ਪਹੁੰਚ ਬਾਈ ਨੇ ਕੀਤੀ ਹੈ। ਤੇ ਨਾਲ ਹੀ ਇੱਕ ਇਹ ਵੱਛੀ ਜੀ ਦੀ ਤੁਹਾਨੂੰ ਥੋੜਾ ਦੱਸਤਾ ਬਾਈ ਨੇ ਵੀ ਜੇਰ ਜਿਹੜੀ ਉਹ ਇਹਦੀ ਅੜ ਗਈ ਸੀ।
ਇਹ ਬਾਈ ਜੇਰ ਆਪਾਂ ਸਾਰੀ ਮੰਨ ਕੇ ਕਢਵਾਈ ਹੈ ਇਹਦੀ ਵੀ ਨਿਕਲ ਸਾਰੀ ਗਈ, ਪਰ ਆਪਾਂ ਦੱਸਤਾ ਹੀ ਬਾਈ ਨੂੰ ਵੀ ਗੰਦਮੰਦ ਕੱਢਦੀ ਆ।
ਹੂੰ ਹੂੰ
ਉਹ ਕਹਿੰਦੇ ਸਾਨੂੰ ਕੋਈ ਲਾਂਭਾ ਨਹੀਂ, ਅਸੀਂ ਆਪਾਂ ਟ੍ਰੀਟਮੈਂਟ ਅਸੀਂ ਆਪ ਕਰਵਾ ਲਓ।
ਚਲੋ ਆਪਦਾ ਟ੍ਰੀਟਮੈਂਟ ਵੀਰ ਕਰਵਾ ਲੂਗਾ।
ਹਾਂ, ਵੀ ਇਹ ਨਹੀਂ ਹੈਗਾ ਬਾਈ ਆਪਾਂ ਦੱਸੀਏ ਨਾ, ਕਿਉਂ ਪਸ਼ੂ ਅਪਸੈਟ ਹੋ ਜਾਂਦਾ ਕਈ ਵਾਰ ਹੌਲੀ ਹੌਲੀ, ਤੈਨੂੰ ਪਤਾ ਦੁੱਧ ਤੇ ਚੱਲਦਾ, ਫਿਰ ਅਗਲਾ ਲਾਂਭਾ ਨਹੀਂ ਦਿੰਦਾ।
ਬਰੀਡ ਵਾਈਜ਼ ਦੱਸੋ ਗਾਂ ਦੀ। ਹੂੰ ਠੀਕ ਹੈ।
ਹਾਂਜੀ।
ਸੋ ਇਹ ਦੱਸੋ ਅੱਜ ਦੀ ਵੀਡੀਓ ਦੇ ਵਿੱਚ ਕੁਛ ਪਸ਼ੂ ਵਿਕਾਊ ਸੀ, ਕੁਛ ਵਿਕ ਗਏ ਆ, ਤੁਹਾਨੂੰ ਸਾਰੇ ਹੀ ਦਿਖਾਤੇ। ਧੰਨਵਾਦ ਇਹ ਵੀਰ ਜਿਹੜੇ ਤਰਨ ਤਾਰਨ ਤੋਂ ਆਏ ਸੀ ਤੇ ਨਾਲ ਹੀ ਬਾਈ ਜਿਹੜੀ ਪਟਿਆਲੇ ਤੋਂ ਆਏ ਆ ਜਿਨ੍ਹਾਂ ਨੇ ਮੱਝਾਂ ਖਰੀਦੀਆਂ। ਮੇਲਾ ਪਸ਼ੂਆਂ ਵਾਲੇ ਪਾਸਿਓਂ ਵੀ ਬਾਈ ਕੋਲ ਵਿਕਰੀ ਵਾਲੇ ਪਸ਼ੂ ਅਵੇਲੇਬਲ ਹੈ ਤੇ ਭਰਾ ਵੀ ਬਹੁਤ ਸਾਰੇ ਪਹੁੰਚੇ ਵੇ ਆ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ।